ਕੁੜਤੀ ਮੇਰੀ ਛੀਂਟ ਦੀ, ਦੁਪੱਟਾ ਮੇਰਾ ਲਹਿਰੀਆ। ਕੁੜਤੀ ਮੇਰੀ ਛੀਂਟ ਦੀ, ਦੁਪੱਟਾ ਮੇਰਾ ਲਹਿਰੀਆ। ਲੈਣ ਕਾਹਨੂੰ ਆਇਓ ਸਾਨੂੰ ਪੇਕੇ ਹੁਣ ਵੈਰੀਆ। ਲੈਣ ਕਾਹਨੂੰ ਆਇਓ ਸਾਨੂੰ ਪੇਕੇ ਹੁਣ ਵੈਰੀਆ। ਜਾ ਮਾਂ ਦੀਆਂ ਪੱਕੀਆਂ ਖਾ। ਸੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਵੇ। ਹੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਓਏ। ਦੇਵਰ ਭੈੜਾ ਛੋਟਾ ਤਾਂ ਵੇਖੋ ਕੱਢੇ ਦੰਦੀਆਂ। ਦੇਵਰ ਭੈੜਾ ਛੋਟਾ ਤਾਂ ਵੇਖੋ ਕੱਢੇ ਦੰਦੀਆਂ। ਮਾਂ ਨੂੰ ਸੱਦ ਲਿਆਇਆ ਜਾ ਅੰਬੀਆਂ ਮੈਂ ਚੱਖੀਆਂ। ਮਾਂ ਨੂੰ ਸੱਦ ਲਿਆਇਆ ਜਾ ਅੰਬੀਆਂ ਮੈਂ ਚੱਖੀਆਂ। ਸੁੱਕੇ ਮੇਰਾ ਸਾਹ। ਓ ਜਾ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਵੇ। ਹੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਵੇ। ਨਣਦ ਮਿਹਣੇ ਮਾਰਦੀ, ਸਦਾ ਕਲੇਜਾ ਸਾੜਦੀ। ਨਣਦ ਮਿਹਣੇ ਮਾਰਦੀ, ਸਦਾ ਕਲੇਜਾ ਸਾੜਦੀ। ਸਿਰ ਨੂੰ ਲਾਵਾਂ ਕੰਘਾ ਤਾਂ ਬੋਦਾ ਮੇਰਾ ਸਾੜਦੀ। ਸਿਰ ਨੂੰ ਲਾਵਾਂ ਕੰਘਾ ਤਾਂ ਬੋਦਾ ਮੇਰਾ ਸਾੜਦੀ। ਰੱਖਣ ਦੀ ਨਾ ਚਾਅ। ਓ ਢੋਲਾ ਵੇ, ਜਾਂਦਾ ਈ ਤੇਰੇ ਨਾਲ ਮੇਰਾ ਭੋਲਾ ਈ ਓਏ। ਸੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਓਏ। ਸਹੁਰੇ ਜਾਂਦੀਆਂ ਪਾਉਂਦੀਆਂ ਵੰਨ ਸਵੰਨੀਆਂ ਚੂੜੀਆਂ। ਸਹੁਰੇ ਜਾਂਦੀਆਂ ਪਾਉਂਦੀਆਂ ਵੰਨ ਸਵੰਨੀਆਂ ਚੂੜੀਆਂ। ਨਿੱਤ ਚੁਕਾਉਂਦੀ ਸੋਹਣਿਆ ਅੰਮਾ ਤੇਰੀ ਰੂੜੀਆਂ। ਨਿੱਤ ਚੁਕਾਉਂਦੀ ਸੋਹਣਿਆ ਅੰਮਾ ਤੇਰੀ ਰੂੜੀਆਂ। ਉੱਤੋਂ ਪੈਂਦੀ ਮਾਰ। ਓ ਜਾ ਢੋਲਾ ਈ ਓਏ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਓਏ। ਸੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਓਏ। ਸੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਓਏ। ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਈ ਓਏ।